ਤਰਨਤਾਰਨ ਦੀ ਚੋਣ ਨੇ ਆਖਿਰ ਕਾਂਗਰਸੀ ਇਕੱਠੇ ਕਰ ਦਿੱਤੇ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕਾਂਗਰਸ ਪਾਰਟੀ ਦੇ ਉਹ ਲੀਡਰ ਜਿਹੜੇ ਅਜੇ ਤੱਕ ਚਰਚਾਵਾਂ ਮੁਤਾਬਕ ਇੱਕ ਦੂਸਰੇ ਦੇ ਨਾਲ ਕਲਾਮ ਕਰਕੇ ਰਾਜ਼ੀ ਨਹੀਂ ਸਨ, ਉਹ ਤਰਨਤਾਰਨ ਦੇ ਅੰਦਰ ਇੱਕੋ ਸਟੇਜ ਦੇ ਉੱਤੇ ਇਕੱਠੇ ਬੈਠੇ ਨਜ਼ਰ ਆਏ, ਜਿਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਕਿ ਕਾਂਗਰਸ ਪਾਰਟੀ ਦਾ ਜਿਹੜਾ ਆਪਸੀ ਇਹ ਖਿੱਚੋਤਾਣ ਹੈ, ਇਹ ਆਖਰਕਾਰ ਮੁੱਕ ਗਈ। ਭਾਵੇਂ ਕਿ ਇਸ ਇਕੱਠ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੀਡਰ ਨੇ ਕਾਂਗਰਸ ਦੇ ਜਿਹੜੇ ਵਿਵਾਦਾਂ ਦਾ ਸਬੱਬ ਵੀ ਰਹੇ ਨੇ, ਉਹਨਾਂ ਦੇ ਉੱਤੇ ਚਰਚਾਵਾਂ ਵੀ ਹੋਈਆਂ, ਪਾਟੋ ਧਾੜ ਦੇ ਵਿੱਚ ਸਿੱਧੇ ਅਸਿੱਧੇ ਤੌਰ ਤੇ ਸ਼ਰੀਕ ਵੀ ਰਹੇ ਨੇ, ਪਰ ਉਹ ਅਜੇ ਤੱਕ ਇਸ ਸਟੇਜ ਦੇ ਉੱਤੇ ਸ਼ਾਮਿਲ ਨਹੀਂ ਹੋਏ। ਪਰ ਇਸ ਦੇ ਬਾਵਜੂਦ ਇੱਕ ਨਾਮ ਖੁੱਲ੍ਹ ਕੇ ਸਾਹਮਣੇ ਆ ਰਿਹਾ ਹੈ ਕਿ charanjit singh channi ਕਿੱਥੇ ਗਏ। charanjit singh channi ਇੱਕ ਵੱਡਾ ਨਾਮ ਔਰ ਖਾਸ ਤੌਰ ਦੇ ਉੱਤੇ ਜਲੰਧਰ ਦੇ ਵਿੱਚ ਲੋਕ ਸਭਾ ਸੀਟ ਜਿੱਤਣ ਵਾਲੇ ਕਾਂਗਰਸੀ ਲੀਡਰ charanjit singh channi, ਜਿਹੜੇ ਲਗਾਤਾਰ ਚਰਚਾਵਾਂ 'ਚ ਰਹਿੰਦੇ ਆ, ਕਦੀ ਉਹਨਾਂ ਦਾ ਗ੍ਰਾਫ ਉੱਪਰ ਤੇ ਕਦੀ ਹੋਰ ਉੱਪਰ ਜਾਂਦਾ ਵੀ ਅੱਜ ਕੱਲ੍ਹ ਨਜ਼ਰ ਆ ਰਿਹਾ ਹੈ। ਪਰ ਤਰਨਤਾਰਨ ਦੀ ਸੀਟ ਦੇ ਵਿੱਚ ਪ੍ਰਚਾਰ ਦੌਰਾਨ ਗੈਰ ਹਾਜ਼ਰ ਨੇ charanjit singh channi. ਕੀ ਇਹਦੇ ਪਿੱਛੇ ਕੋਈ ਨਿੱਜੀ ਰੁਝੇਵੇਂ ਨੇ? ਕੀ ਇਹਦੇ ਪਿੱਛੇ ਕੋਈ ਵਿਵਾਦ ਹੈ, ਕੋਈ ਕਿਸੇ ਦੇ ਨਾਲ ਗੁੱਸਾ ਜਾਂ ਗਿਲਾ ਆ, ਜਾਂ ਫਿਰ ਇਹ ਪ੍ਰੋਫੈਸ਼ਨਲ ਕੋਈ ਗੇੜ ਇਹੋ ਜਿਹਾ ਪਿਆ ਜਿਹੜਾ charanjit singh channi ਉੱਥੇ ਨਜ਼ਰ ਨਹੀਂ ਆ ਰਹੇ? ਇਹਦਾ ਜਵਾਬ ਦਿੰਦੇ ਆ। charanjit singh channi ਜਿਹੜੇ ਨੇ ਉਹ ਹੁਣ ਧਿਆਨ ਦੇਣਗੇ ਬਿਹਾਰ ਦੀਆਂ ਚੋਣਾਂ ਦੇ ਵਿੱਚ। ਬਿਹਾਰ ਚੋਣਾਂ ਦੇ ਵਾਸਤੇ ਸਟਾਰ ਪ੍ਰਚਾਰਕਾਂ ਦੀ ਸੂਚੀ ਤਿਆਰ ਕੀਤੀ ਗਈ ਹੈ ਔਰ charanjit singh channi Bihar ਦੇ ਵਿੱਚ ਸਟਾਰ ਪ੍ਰਚਾਰਕ ਦੇ ਤੌਰ ਦੇ ਉੱਤੇ ਵੀ ਜਾਣਗੇ। ਜਾਣਕਾਰੀ ਮੁਤਾਬਕ ਪਹਿਲੇ ਗੇੜ ਦੇ ਵਿੱਚ charanjit singh channi ਉੱਥੇ ਜਾ ਕੇ ਪ੍ਰਚਾਰ ਕਰਨਗੇ। ਬਿਹਾਰ ਦੇ ਅੰਦਰ ਸਥਿਤੀ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੈ, ਉਹਦੇ ਵੱਲ ਨੂੰ ਧਿਆਨ ਦਿੱਤਾ ਜਾਵੇਗਾ। charanjit singh channi ਦੀ ਡਿਊਟੀ ਜਿਹੜੀ ਆ ਉਹ ਬਿਹਾਰ ਦੇ ਵਿੱਚ ਲਾਈ ਗਈ ਹੈ। charanjit singh channi ਜਿਹੜੇ ਪੰਜਾਬ ਦੇ ਇੱਕ ਸੀਨੀਅਰ ਕਾਂਗਰਸੀ ਲੀਡਰ ਨੇ, ਉਹਨਾਂ ਨੂੰ ਇੱਕ ਵੱਡੀ ਡਿਊਟੀ ਦਿੱਤੀ ਗਈ ਹੈ। ਸਟਾਰ ਪ੍ਰਚਾਰਕਾਂ ਦੀ ਸੂਚੀ ਜਿਹੜੀ ਆ ਉਹ ਤਿਆਰ ਹੋਈ ਹੈ ਬਿਹਾਰ ਚੋਣਾਂ ਦੇ ਵਾਸਤੇ ਅਤੇ ਇਹ ਪਹਿਲੇ ਫੇਜ਼ ਵਾਸਤੇ ਬਿਹਾਰ ਚੋਣਾਂ ਦੀਆਂ ਉਹਦੇ ਵਿੱਚ ਸ਼ਰੀਕ ਕੀਤਾ ਗਿਆ charanjit singh channi ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ। ਦੇਖ ਸਕਦੇ ਹੋ ਕਿ ਪਹਿਲੇ ਜਿਹੜੇ ਤਿੰਨ ਨਾਮ ਨੇ ਉਹ ਤਾਂ ਕਾਂਗਰਸ ਦੀ ਜਿਹੜੀ ਹਾਈ ਕਮਾਨ ਹੈ ਉਹਨਾਂ ਦੇ ਨਾਮ ਨੇ। ਮੱਲਿਕਾਰਜੁਨ ਖੜਗੇ ਪਹਿਲੇ ਨੰਬਰ ਤੇ ਨੇ, ਦੂਸਰੇ ਨੰਬਰ ਤੇ ਸੋਨੀਆ ਗਾਂਧੀ ਨੇ, ਤੀਸਰੇ ਤੇ ਰਾਹੁਲ ਗਾਂਧੀ ਨੇ ਤੇ ਚੌਥੇ ਤੇ ਕੇ ਸੀ ਵੇਣੂਗੋਪਾਲ ਨੇ। ਪਰ ਨਾਲੋਂ ਨਾਲ ਇਸ ਦੇ ਵਿੱਚ charanjit singh channi ਵੀ ਸ਼ਾਮਿਲ ਕੀਤੇ ਗਏ ਨੇ। ਸੋਲ੍ਹਵੇਂ ਨੰਬਰ ਤੇ charanjit singh channi ਨੇ। ਪੰਜਾਬ ਦੇ ਵਿੱਚੋਂ charanjit singh channi ਅਤੇ ਅਲਕਾ ਲਾਂਬਾ ਜਿਹੜੇ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਔਰ ਅਲਕਾ ਲਾਂਬਾ ਵੀ ਸਟਾਰ ਪ੍ਰਚਾਰਕ ਦੇ ਤੌਰ ਦੇ ਉੱਤੇ ਪਹਿਲੇ ਫੇਜ਼ ਦੇ ਵਿੱਚ ਸ਼ਾਮਿਲ ਹੋਣਗੇ ਬਿਹਾਰ ਦੇ ਅੰਦਰ। ਪਰ ਦੂਸਰੇ ਪਾਸੇ ਤਰਨਤਾਰਨ ਦੀ ਜ਼ਿਮਨੀ ਚੋਣ ਵੀ ਹੈ, ਹੋ ਸਕਦਾ ਕਿ ਚਰਨ charanjit singh channi ਉਧਰ ਵੱਲ ਵੀ ਗੇੜਾ ਕੱਢਣ, ਇਹ ਆਉਂਦੇ ਸਮੇਂ ਤੇ ਨਿਰਭਰ ਕਰਦਾ। ਪਰ ਫਿਲਹਾਲ ਕਾਂਗਰਸ ਪਾਰਟੀ ਜਿਹੜੀ ਹੈ ਉਹ ਵੱਖ-ਵੱਖ ਪੱਧਰ ਦੇ ਉੱਤੇ ਸਟਰੋਂਗ ਹੁੰਦੀ ਨਜ਼ਰ ਆ ਰਹੀ ਹੈ, ਅੱਡ-ਅੱਡ ਪੱਧਰ ਦੇ ਉੱਤੇ ਸਟਰੋਂਗ ਹੁੰਦੀ ਨਜ਼ਰ ਆ ਰਹੀ ਹੈ ਔਰ ਹਰ ਇੱਕ ਕਾਂਗਰਸੀ ਨੂੰ ਹਾਈਕਮਾਨ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਯੂਟਿਲਾਈਜ਼ ਕਰਨਾ ਚਾਹੁੰਦੀ ਹੈ ਔਰ ਉਸੇ ਦੇ ਸੰਦਰਭ ਦੇ ਵਿੱਚ charanjit singh channi ਨੂੰ ਬਿਹਾਰ ਵੱਲ ਵੀ ਭੇਜਿਆ ਗਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਤਰਨਤਾਰਨ ਦੀ ਚੋਣ ਇਨਫੈਕਟ ਕਿੱਦਾਂ ਦੀ ਰਹਿੰਦੀ ਹੈ, ਬਿਹਾਰ ਦੇ ਵਿੱਚ ਕੀ ਕੁਝ ਮਿਲ ਦੇਖਣ ਨੂੰ ਮਿਲਦਾ, ਉਹ ਸਾਰਾ ਵਕਤ ਦੀ ਗਰਭ ਦੇ ਵਿੱਚ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.